ਦੇਖੋ ਜੀ, ਮੈਂ ਮੇਰਾ ਨਾਮ ਰੁਦਰ ਕੁਮਾਰ ਹੈ, ਮੇਰੀ ਉਮਰ ਪਚਾਸੀ ਸਾਲ ਦੀ ਹੈ। ਮੈਂ ਸ਼ਹੀਦ ਭਗਤ ਸਿੰਘ ਨਗਰ ਬਾਠ ਵਾਲੀ ਗਲੀ ਜੇਲ੍ਹ ਰੋਡ ਰਹਿੰਦਾ ਤੇ ਮੇਰਾ ਪਿੰਡ ਕਲਾਨੌਰ ਵੀ ਹੈ, ਮੇਰਾ ਉੱਥੇ ਵੀ ਮਕਾਨ ਹੈ, ਜਾਇਦਾਦ ਵੀ ਹੈ। ਤੇ ਤੇਈ ਤਰੀਕ ਨੂੰ ਰਾਤ ਨੂੰ ਤਕਰੀਬਨ ਸਵਾ ਕੁ ਦਸ ਵਜੇ ਮੈਨੂੰ ਫੋਨ ਆਇਆ ਤੇ ਮੈਂ ਚੋਂ ਫੋਨ ਸੁੱਤਾ ਪਿਆ ਸੀ, ਚੁੱਕ ਲਿਆ ਤੇ ਮੈਨੂੰ ਉਹਨਾਂ ਨੇ ਕਿਹਾ ਵੀ ਤੂੰ ਕੌਣ ਹੈ? ਮੈਂ ਨਹੀਂ ਬੋਲਿਆ ਅੱਗੋਂ। ਮੈਂ ਕਹਿੰਦਾ ਤੇਰੇ ਕੋਲ ਤੇਰੇ ਕੋਲ ਕਮਾਈ ਜ਼ਿਆਦਾ ਹੋ ਗਈ ਹੈ, ਸਾਡੀ ਵੀ ਸੇਵਾ ਕਰ। ਮੈਂ ਕਿਹਾ ਮੇਰੇ ਕੋਲ ਇੰਨੇ ਇੰਨੇ ਪੈਸੇ ਕੋਈ ਨਹੀਂ ਹੈ ਕੋਈ ਵੀ। ਤੇ ਕਹਿੰਦੇ ਤੇਰੇ ਕੋਲ ਬਹੁਤ ਕਮਾਈ ਹੈ ਤੇ ਅਸੀਂ ਵੱਧ ਤੇਰੇ ਕੋਲ ਦਸ ਲੱਖ ਰੁਪਇਆ ਮੰਗਦੇ ਹਾਂ, ਵੱਧ ਇਹਦੋਂ ਵੱਧ ਨਹੀਂ। ਮੈਂ ਕਿਹਾ ਤੁਸੀਂ ਮੰਗਤੇ ਹੋ, ਤੁਸੀਂ ਸ਼ਰਮ ਕਰੋ। ਤੇ ਮੈਂ ਇੰਨੀ ਗੱਲ ਕਹੀ ਤੇ ਉਹਨੇ ਮੈਨੂੰ ਗਾਲਾਂ ਕੱਢਣੀ ਸ਼ੁਰੂ ਕਰ ਦਿੱਤੀਆਂ। ਤੇ ਮੈਂ ਇੱਕਦਮ ਹੈਰਾਨ ਹੋ ਗਿਆ ਵੀ ਇਹ ਮੇਰੇ ਨਾਲ ਚੱਕਰ ਕੀ ਚੱਲਣ ਡਿਆ। ਤੇ ਮੈਂ ਬਜ਼ੁਰਗ ਆਦਮੀ ਆ ਤੇ ਮੈਨੂੰ ਐਂਡਰਾਇਡ ਟੈਲੀਫੋਨ ਚਲਾਉਣੇ ਨਹੀਂ ਆਉਂਦੇ ਤੇ ਮੇਰਾ ਐਵੇਂ ਹੱਥ ਵੱਜ ਗਿਆ ਤੇ ਉਹ- ਉਹਦੀ ਕੁਝ ਕੁਝ ਗੱਲਾਂ ਰਿਕਾਰਡ ਹੋ ਗਈਆਂ ਨੇ ਜਿਹਦੇ 'ਚ ਮੈਨੂੰ ਗਾਲਾਂ ਕੱਢ ਰਿਹਾ। ਉਸ ਤੋਂ ਬਾਅਦ ਮੈਂ ਇਹ ਆਪਣੀ ਐਪਲੀਕੇਸ਼ਨ ਜਿਹੜੀ ਆ ਸਵੇਰੇ ਚੌਵੀ ਤਰੀਕ ਨੂੰ ਥਾਣਾ ਸਿਟੀ ਵਿੱਚ ਦਿੱਤੀ ਤੇ ਆ- ਉਹਦੇ ਵਿੱਚ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਫਿਰ ਮੈਂ ਅਠਾਈ ਤਰੀਕ ਨੂੰ ਐਸਐਸਪੀ ਸਾਹਿਬ ਨੂੰ ਮਿਲਿਆ ਤੇ ਉਹਨਾਂ ਨੇ ਮੇਰੀ ਐਪਲੀਕੇਸ਼ਨ ਜਿਹੜੀ ਹੈ ਉਹ ਪ੍ਰਮੋਟ ਐਸਪੀ ਡੀਐਸਪੀ ਕਲਾਨੌਰ ਨੂੰ ਦੇ ਦਿੱਤੀ। ਤੇ ਅਸੀਂ ਡੀਐਸਪੀ ਸਾਹਿਬ ਨੂੰ ਮਿਲੇ ਸ਼ੁੱਕਰਵਾਰ, ਉਹਨਾਂ ਕਿਹਾ ਕਿ ਇਹ ਐਪਲੀਕੇਸ਼ਨ ਗੁਰਦਾਸਪੁਰ ਦੀ ਹੈ, ਇਹ ਕਰਕੇ ਮੈਂ ਪੀਸੀ ਬ੍ਰਾਂਚ ਨੂੰ ਦੇ ਦਿੱਤੀ ਹੈ ਤੇ ਪੀਸੀ ਬ੍ਰਾਂਚ ਵਾਲੇ ਨੂੰ ਮੇਰੇ ਨਾਲ ਕਹਿੰਦੇ ਅਸੀਂ ਅਸੀਂ ਸਿਟੀ ਥਾਣੇ ਨੂੰ ਭੇਜ ਦਿੱਤੀ ਹੈ। ਤੇ ਗੱਲ ਸ਼ੁੱਕਰਵਾਰ ਦੀ ਹੈ, ਸ਼ਨੀ ਹੈ ਤੇ ਅੱਜ ਸੋਮਵਾਰ ਹੋ ਗਿਆ। ਉਸ ਤੋਂ ਬਾਅਦ ਮੈਨੂੰ ਚੌਵੀ ਤਰੀਕ ਨੂੰ ਫਿਰ ਦੁਬਾਰਾ ਦਾ ਫੋਨ ਆਇਆ ਸੀ। ਮੈਂ ਚੌਵੀ ਨੂੰ ਆਇਆ, ਉਹ ਵੀ ਰਾਤ ਨੂੰ ਸਵਾ ਦਸ ਵਜੇ, ਪਰ ਮੈਂ ਉਹ ਪਛਾਣ ਫੋਨ ਪਛਾਣ ਲਿਆ ਵੀ ਉਹ ਫੋਨ ਜਿਹੜਾ ਮੈਨੂੰ ਆਇਆ ਸੀਗਾ ਤੇ ਮੈਂ ਫੋਨ ਨਹੀਂ ਚੁੱਕਿਆ। ਇਸ ਕਰਕੇ ਮਿਹਰਬਾਨੀ ਕਰਕੇ ਮੇਰੀ ਜਿਹੜੀ ਜੇ ਮੈਂ ਬਹੁਤ ਪਰੇਸ਼ਾਨ ਹੈ ਤੇ ਮੈਨੂੰ ਗਾਲਾਂ ਜਿਹੜੀਆਂ ਕੋਲ ਮੈਨੂੰ ਬਹੁਤ ਉਹਦੇ ਨਾਲ ਮੈਂ ਬਹੁਤ ਪਰੇਸ਼ਾਨ ਹਾਂ, ਉਮਰ ਮੇਰੀ ਜ਼ਿਆਦਾ, ਦੂਜੇ ਮੇਰੇ ਕੋਲ ਇੰਨੇ ਪੈਸੇ ਹੀ ਹੈ ਨਹੀਂ ਵੀ ਉਹਨਾਂ ਨੂੰ ਮੈਂ ਦੇ ਸਕਾਂ। ਤੇ ਮੈਨੂੰ ਉਸ- ਮੈਨੂੰ ਡਰ ਆ ਵੀ ਮੇਰੇ ਇੱਕ ਕੋਈ ਮੇਰੇ ਪਰਿਵਾਰ ਨੂੰ ਜਾਂ ਮੈਨੂੰ ਕੋਈ ਗਲਤ ਕੰਮ ਨਾ ਕਰ ਦੇਣ ਤੇ ਮੈਂ ਜਿਹੜਾ ਹਰ ਥਾਂ 'ਚ ਮੈਂ ਦਿੱਲੀ ਵੀ ਜਾ ਸਕਦਾ। ਮਿਹਰਬਾਨੀ ਕਰਕੇ ਮੇਰੇ ਨਾਲ ਇਨਸਾਫ ਨੂੰ ਦਵਾਇਆ ਜਾਵੇ। ਤੇ ਪਹਿਲਾਂ ਮੈਨੂੰ ਕਦੇ ਕੋਈ ਨਹੀਂ ਫੋਨ ਆਇਆ।
ਕਿੰਨੇ ਪੈਸੇ ਮੰਗੇ ਤੁਹਾਡੇ ਕੋਲ?
ਮੇਰੇ ਕੋਲ ਦਸ ਰੁਪਏ ਦਸ ਲੱਖ ਰੁਪਏ ਮੰਗਿਆ ਸੀ। ਹਾਂਜੀ।
ਕੀ ਜਵਾਬ ਦਿੱਤਾ?
ਮੈਂ ਕਿਹਾ ਵੀ ਮੇਰੀ ਇੰਨੀ ਹੈਸੀਅਤ ਨਹੀਂ ਹੈਗੀ ਤੇ ਮੈਂ ਤੁਹਾਨੂੰ ਕੱਲ੍ਹ ਦਸ ਲੱਖ ਰੁਪਇਆ ਦੇਵਾਂ, ਤੁਸੀਂ ਮੇਰੇ ਪਰੋਹ ਦਿਓ ਮੈਂ ਤੇ ਜਾਂ ਤੁਸੀਂ ਮੰਗਦੇ ਹੋ ਜਾਂ ਤੁਸੀਂ ਮੁ- ਮੁੰਡੇ ਖੁੰਡੇ ਲੱਗਦੇ ਹੋ ਮੈਨੂੰ ਤੇ ਤੁਸੀਂ ਆਪਣਾ ਕੰਮ ਕਰੋ, ਖਾਓ ਪੀਓ ਤੇ ਲੋਕਾਂ ਨੂੰ ਕਿਉਂ ਤੰਗ ਕਰਦੇ ਹੋ? ਉਸ ਵਕਤ ਨਹੀਂ ਮੈਂ ਜਾਣਦਾ, ਪਰ ਮੈਂ ਫੋਨ ਨੰਬਰ ਜਿਹੜਾ ਸੀਗਾ ਉਹ ਮੈਂ ਜਿਹੜਾ ਮੇਰੇ ਉਹਦੇ ਰਿਕਾਰਡਡ ਸੀ ਜਿਹੜਾ ਫੋਨ ਨੰਬਰ, ਉਹ ਤੋਂ ਮੈਂ ਪਤਾ ਕੀਤਾ, ਉਹ ਕਲਾਂ ਕਲਾਨੌਰ ਦਾ ਬੰਦਾ ਆਇਆ।
ਜਿਸ ਬੰਦੇ ਨੇ ਮੈਨੂੰ ਫੋਨ ਕੀਤਾ।
ਕੰਪਲੇਂਟ
ਕੰਪਲੇਂਟ ਮੈਂ ਸਿਟੀ ਥਾਣੇ ਕੀਤੀ ਜੀ। ਬਾਅਦ ਮੈਂ ਫਿਰ ਜ- ਜ- ਦੁਬਾਰਾ ਐਪਲੀਕੇਸ਼ਨ ਜਿਹੜੀ ਹੈ ਐਸਐਸਪੀ ਸਾਹਿਬ ਨੂੰ ਦਿੱਤੀ ਅਠਾਈ ਤਰੀਕ ਨੂੰ, ਉਹਨਾਂ ਨੇ ਮਾਰਕ ਕਰ ਦਿੱਤੀ ਹੈ ਉਹਨੂੰ ਆਪਣਾ ਜਿਹੜਾ ਹੈਗਾ ਸੀਗਾ ਐਸਪੀ ਪ੍ਰਮੋਟਡ ਡੀਐਸਪੀ ਕਲਾਨੌਰ ਨੂੰ। ਤੇ ਕਲਾਨੌਰ ਕੋਲ ਅਪਰੋਚ ਕੀਤਾ ਤਾਂ ਉਹ ਕਹਿੰਦੇ ਵੀ ਮੈਂ ਐਪਲੀਕੇਸ਼ਨ ਜਿਹੜੀ ਹੈ ਇਹ ਕਲਾਨੌਰ ਗੁਰਦਾਸਪੁਰ ਦੀ ਸਿਟੀ ਦੀ ਹੈ, ਇਸ ਕਰਕੇ ਮੈਂ ਪੀਸੀ ਬ੍ਰਾਂਚ ਨੂੰ ਦਿੱਤੀ ਹੈ ਤੇ ਪੀਸੀ ਬ੍ਰਾਂਚ ਨੇ ਗੁਰਦਾਸਪੁਰ ਨੂੰ ਉਹਨਾਂ ਨੇ ਫਾਰਵਰਡ ਕਰ ਦਿੱਤੀ ਦੀ ਹੈ।
ਕੀ ਮੰਗ ਰੱਖੀ ਹੁਣ ਤੁਸੀਂ?
ਮੈਂ ਹੁਣ ਮੰਗ ਰੱਖਦਾ ਵੀ ਮੇਰੇ ਮੇਰੀ ਮੇਰੀ ਆਪਣੀ ਜਿਹੜੀ ਹੈ ਮੇਰੀ ਇੱਥੇ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ। ਤੇ ਮਰ ਕੇ ਮੈਨੂੰ ਡਰ ਆ ਕਿਉਂਕਿ ਮੈਂ ਕਲਾਨੌਰ ਜਾਂਦਾ ਰਹਿੰਦਾ ਤੇ ਬੰਦਾ ਵੀ ਕਲਾਨੌਰ ਦਾ ਤੇ ਕਲਾਨੌਰ ਮੇਰਾ ਘਰ ਆ, ਮੇਰੀ ਜਾਇਦਾਦ ਆ, ਮੈਂ ਜਾਵਾਂਗਾ ਮੈਨੂੰ ਕੋਈ ਉੱਥੇ ਨੁਕਸਾਨ ਨਾ ਪਹੁੰਚਾਵੇ, ਮੇਰੇ ਸ- ਮੇਰੇ ਪਰਿਵਾਰ ਨੂੰ ਕੋਈ ਨੁਕਸਾਨ ਨਾ ਪਹੁੰਚਾਵੇ।
ਤੁਸੀਂ ਕੀ ਕਹਿੰਦੇ ਹੋ?
ਹਾਂਜੀ, ਉਸ ਨੂੰ ਦੱਸਿਆ ਵੀ ਮੈਂ ਉਸ ਸਿਟੀ ਪੁਲਿਸ ਥਾਣੇ ਦੱਸਿਆ ਸੀਗਾ। ਮੈਂ ਜਿਹੜਾ ਜਿਸ ਫੋਨ ਤੇ ਮੈਨੂੰ ਨੰਬਰ ਆਇਆ ਸੀਗਾ ਉਹ ਮੈਂ ਫ- ਫ- ਕਲਾਨੌਰ ਨਾਲ ਟਰੇਸ ਕੀਤਾ ਜਾ ਕੇ ਔਰ ਉਹ ਕਲਾ ਨੰਬਰ ਕਲਾਨੌਰ ਦਾ ਹੀ ਹੈ।